ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ ਸਿਲਾਈ ਤੇ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ, ਤੇ ਆਪਾਂ ਇੰਨਾ ਕੁ ਉਲਟੇ ਸਿੱਧੇ ਦਾ ਬਾਰਡਰ ਬਣਾ ਲਿਆ ਸੀਗਾ। ਤੇ ਆਪਾਂ ਸਿੱਧੀ ਸਿਲਾਈ ਵੀ ਪਾ ਲਈ ਆ, ਤੇ ਇਹ ਆਪਾਂ ਉਲਟੀ ਸਾਈਡ ਤੋਂ ਸਟਾਰਟ ਕਰਾਂਗੇ ਸਿਲਾਈ, ਤੇ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਆ ਉਲਟੀਆਂ ਸਿੱਧੀਆਂ, ਇੱਕ ਕੁੰਡਾ ਉਲਟਾ ਇੱਕ ਸਿੱਧਾ ਬਣਾਇਆ ਸੀ, ਤੇ ਆਹ ਵਾਲੀ ਸਿਲਾਈ ਆਪਾਂ ਪੂਰੀ ਇੱਧਰੋਂ ਦੇਖੋ ਉਲਟੀ ਬਣਾ ਲਈ ਆ, ਸਿੱਧੇ ਪਾਸੇ ਤੋਂ ਬਣਾਈ ਸੀ। ਹੁਣ ਆਪਾਂ ਆ ਗਏ ਉਲਟੀ ਸਾਈਡ, ਧਾਗਾ ਪਿੱਛੇ ਕਰਾਂਗੇ। ਇਹ ਵਾਲੀ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ, ਰੋਂਗ ਸਾਈਡ ਤੋਂ ਸਿੱਧੀ ਬਣਾਵਾਂਗੇ ਜੀ। ਇਹ ਆਪਣੇ ਡਿਜ਼ਾਈਨ ਦੀ ਸਿਲਾਈ ਹੈ ਤੇ ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਜੀ। ਡਿਜ਼ਾਈਨ ਬਹੁਤ ਸੋਹਣਾ, ਬਹੁਤ ਸੋਹਣਾ ਜੀ, ਜ਼ਰੂਰ ਟਰਾਈ ਕਰਿਓ। ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਜੀ, ਤੁਸੀਂ ਜ਼ਰੂਰ ਜ਼ਰੂਰ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ ਜੀ। ਆਪਦੇ ਅੱਗੇ ਹੱਥ ਜੋੜ ਕੇ ਬੇਨਤੀ ਆ। ਹਲੋ ਜੀ, ਆਪਾਂ ਬਣਾ ਲਈ ਆ ਇੱਧਰਲੇ ਪਾਸੇ ਉਲਟੀ ਸਿਲਾਈ। ਹੁਣ ਦੇਖੋ ਜੀ, ਆਪਾਂ ਇੱਕ ਕੁੰਡਾ ਤਾਰ ਲਿਆ, ਇੱਕ ਕੁੰਡਾ ਆਪਾਂ ਸਿੰਪਲ ਬਣਾ ਲਿਆ। ਆਹ ਵਾਲਾ ਕੁੰਡਾ ਹੁਣ ਇੱਕ ਵਾਰੀ ਬਣਾਇਆ, ਇਹਨੂੰ ਆਪਾਂ ਇੱਥੇ ਛੱਡਾਂਗੇ ਨਹੀਂ। ਇੱਕ ਵਾਰੀ ਆਪਾਂ ਬਣਾ ਲਿਆ, ਹੁਣ ਆਪਾਂ ਨੀਚੇ ਤੋਂ ਆ ਇੱਥੋਂ ਇੱਥੋਂ ਸਿਲਾਈ ਪਾ ਕੇ ਇਹਨੂੰ ਇੱਕ ਵਾਰੀ ਫੇਰ ਬਣਾ ਲਵਾਂਗੇ। ਹੁਣ ਆਪਾਂ ਇਹਨੂੰ ਛੱਡ ਦਾਂਗੇ, ਫਿਰ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ। ਆਹ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾਵਾਂਗੇ। ਇਹਨੂੰ ਆਪਾਂ ਦੋ ਵਾਰੀ ਬਣਾਉਣਾ ਹੈ ਕੁੰਡੇ ਨੂੰ, ਇੱਕ ਵਾਰੀ ਆਪਾਂ ਜਿਵੇਂ ਬਣਾਇਆ ਉਵੇਂ ਬਣਾਇਆ, ਦੂਜੀ ਵਾਰ ਆਪਾਂ ਨੀਚੇ ਤੋਂ ਪਾ ਕੇ ਸਿਲਾਈ ਤੇ ਆਪਾਂ ਦੋ ਕੁੰਡੇ ਬਣਾ ਲੈਣੇ ਆ ਇਸ ਤਰ੍ਹਾਂ। ਇੱਕ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਵਾਂਗੇ। ਇਹਨੂੰ ਇੱਕ ਵਾਰੀ ਬਣਾਇਆ ਕੁੰਡੇ ਨੂੰ ਛੱਡਾਂਗੇ ਨਹੀਂ, ਤੇ ਫਿਰ ਇਹਨੂੰ ਇੱਥੇ ਧਿਆਨ ਨਾਲ ਦੇਖ ਲਓ ਜੀ, ਇੱਥੋਂ ਸਿਲਾਈ ਪਾ ਕੇ ਤੇ ਆਪਾਂ ਇਹਨੂੰ ਫੇਰ ਬਣਾ ਲਾਂਗੇ। ਹੁਣ ਆਪਾਂ ਇਹਨੂੰ ਛੱਡ ਦਾਂਗੇ, ਫਿਰ ਇੱਕ ਕੁੰਡਾ ਸਿੱਧਾ, ਇੱਕ ਵਾਰੀ ਬਣਾਇਆ, ਫਿਰ ਇੱਥੋਂ ਸਿਲਾਈ ਪਾ ਕੇ ਦੋ ਵਾਰੀ ਬਣਾ ਲਵਾਂਗੇ, ਫਿਰ ਇਹਨੂੰ ਆਪਾਂ ਛੱਡ ਦਾਂਗੇ। ਅਗਲਾ ਕੁੰਡਾ ਸਿੱਧਾ ਬਣਾਵਾਂਗੇ। ਇੱਕ ਵਾਰੀ ਬਣਾਇਆ ਕੁੰਡਾ, ਇੱਕ ਵਾਰੀ ਆਪਾਂ ਇੱਥੋਂ ਸਿਲਾਈ ਪਾ ਕੇ ਦੋ ਕੁੰਡੇ ਬਣਾ ਲਏ, ਫਿਰ ਛੱਡ ਦਾਂਗੇ। ਅਗਲਾ ਕੁੰਡਾ ਸਿੱਧਾ। ਇੱਕ ਵਾਰੀ ਕੁੰਡਾ ਬਣਾ ਲਿਆ ਆਪਾਂ, ਫਿਰ ਆਪਾਂ ਨੀਚੇ ਤੋਂ ਸਿਲਾਈ ਪਾ ਕੇ ਇੱਕ ਵਾਰੀ ਹੋਰ ਬਣਾ ਲਵਾਂਗੇ। ਅਗਲਾ ਕੁੰਡਾ ਸਿੱਧਾ ਇੱਕ ਵਾਰੀ ਬਣਾਵਾਂਗੇ, ਫਿਰ ਇੱਥੋਂ ਦੀ ਸਿਲਾਈ ਪਾ ਕੇ ਆਪਾਂ ਇੱਕ ਵਾਰੀ ਹੋਰ ਬਣਾ ਲਵਾਂਗੇ। ਅਗਲਾ ਕੁੰਡਾ ਸਿੱਧਾ। ਆਹ ਲਓ ਜੀ, ਆਪਣੀ ਇੱਕ ਸਿਲਾਈ ਬਣ ਕੇ ਤਿਆਰ ਹੋ ਗਈ ਹੈ ਇਹ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਧਾਗਾ ਇੱਧਰ ਪਿੱਛੇ ਕਰਾਂਗੇ। ਆ ਕੁੰਡਾ ਸਿੱਧਾ ਬਣਾ ਲਿਆ। ਹੁਣ ਜਿਹੜੇ ਆਪਣੇ ਕੋਲੇ ਆ ਦੋ ਕੁੰਡੇ ਆ, ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਜਿਹੜਾ ਆਪਾਂ ਸਿੰਗਲ ਕੁੰਡਾ ਬਣਾਇਆ ਸੀ ਉਹਨੂੰ ਆਪਾਂ ਇਸ ਤਰ੍ਹਾਂ ਇਕੱਲਾ ਬਣਾ ਲੈਣਾ। ਜਿਹੜੇ ਆਪਣੇ ਡਬਲ ਕੁੰਡੇ ਬਣੇ ਆ ਦੋ, ਦੋਵਾਂ ਦਾ ਇੱਕ ਕਰ ਦਾਂਗੇ। ਉਲਟੀ ਸਾਈਡ ਤੋਂ ਤੇ ਸਿੱਧਾ ਬਣਾਵਾਂਗੇ। ਇਹ ਦੇਖੋ ਜੀ, ਜਿਹੜਾ ਕੁੰਡਾ ਆਪਾਂ ਸਿੰਪਲ ਬਣਾਇਆ ਸੀ ਉਹਨੂੰ ਵੀ ਆਪਾਂ ਸਿੱਧਾ ਬਣਾ ਲਵਾਂਗੇ। ਉੱਧਰੋਂ ਵੀ ਸਿੱਧਾ ਬਣਾਇਆ ਸੀ, ਇੱਧਰੋਂ ਵੀ ਸਿੱਧਾ ਬਣਾਵਾਂਗੇ ਤੇ ਦੂਜੇ ਦੋ ਕੁੰਡਿਆਂ ਦਾ ਇੱਕ ਕਰਦੇ ਜਾਵਾਂਗੇ। ਉਲਟੀ ਸਾਈਡ ਹੈ ਜੀ, ਸਿੱਧੇ ਪਾਸੇ ਆ ਗਏ ਆਪਾਂ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਹੁਣ ਆਪਾਂ ਜਿਹੜਾ ਆਪਣਾ ਪਹਿਲਾਂ ਆਪਾਂ ਆਹ ਕੁੰਡਾ ਬਣਾਇਆ ਸਿੰਗਲ, ਹੁਣ ਆਪਾਂ ਇਹਦੇ ਤੇ ਡਿਜ਼ਾਈਨ ਬਣਾਵਾਂਗੇ। ਇੱਕ ਵਾਰੀ ਬਣਾਇਆ ਇਹਨੂੰ, ਫਿਰ ਇੱਥੋਂ ਦੀ ਸਿਲਾਈ ਪਾ ਕੇ ਇਹਨੂੰ ਦੋ ਵਾਰੀ ਬਣਾ ਲਵਾਂਗੇ। ਜਿਹੜਾ ਆਪਾਂ ਦੋਵਾਂ ਦਾ ਇੱਕ ਕੀਤਾ ਸੀ ਇਹਨੂੰ ਆਪਾਂ ਸਿੰਗਲ ਕੁੰਡਾ ਸਿੱਧਾ ਬਣਾ ਲਵਾਂਗੇ। ਜਿਹੜਾ ਕੁੰਡਾ ਪਹਿਲਾਂ ਆਪਾਂ ਬਣਾਇਆ ਸੀਗਾ ਉਹਦੇ ਤੇ ਹੁਣ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਆਹ ਵਾਲਾ ਕੁੰਡਾ ਸਿੱਧਾ ਬਣਾ ਲਵਾਂਗੇ। ਆਹ ਕੁੰਡਾ ਇੱਕ ਵਾਰੀ ਬਣਾਵਾਂਗੇ। ਆ ਦੇਖੋ ਧਿਆਨ ਨਾਲ, ਆਪਾਂ ਕੁੰਡਾ ਤੇ ਇਸ ਤੇ ਡਿਜ਼ਾਈਨ ਨਹੀਂ ਸੀ ਬਣਾਇਆ, ਹੁਣ ਆਪਾਂ ਇਹਦੇ ਤੇ ਬਣਾਵਾਂਗੇ ਡਿਜ਼ਾਈਨ। ਇੱਕ ਵਾਰੀ ਬਣਾਇਆ, ਫਿਰ ਸਿਲਾਈ ਪਾ ਕੇ ਦੋ ਵਾਰੀ। ਜਿਹੜਾ ਕੁੰਡਾ ਆਪਾਂ ਦੋ ਵਾਰੀ ਦੋ ਬਣਾਏ ਇੱਕ ਤੋਂ, ਇਹਨੂੰ ਆਪਾਂ ਹੁਣ ਆਪਣਾ ਬਣਾ ਲਵਾਂਗੇ ਸਿੱਧਾ। ਆਹ ਦੇਖੋ ਜੀ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਬਣਾਉਣਾ ਤਾਂ ਵੀ ਸਿੱਧਾ ਹੀ ਹੈ ਜੀ।
ਤੇ ਪਰ ਹੁਣ ਆਪਾਂ ਡਿਜਾਇਨ ਇਸ ਕੁੰਡੇ ਤੇ ਪਾਵਾਂਗੇ ਜਿਹੜੇ ਤੇ ਆਪਾਂ ਪਹਿਲਾਂ ਨਹੀਂ ਸੀ ਪਾਇਆ। ਲਾਸਟ ਤੇ ਵੀ ਹੁਣ ਆਪਾਂ ਇਸ ਕੁੰਡੇ ਤੇ ਡਿਜਾਇਨ ਪਾ ਲਾਂਗੇ। ਉਲਟੀ ਸਾਈਡ ਆ ਗਏ ਆਪਾਂ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਦੋ ਕੁੰਡੇ ਆ ਦੇਖੋ, ਇਹ ਆਪਣੇ ਆਪ ਹੀ ਇਕੱਠੇ ਹੋ ਜਾਂਦੇ ਆ। ਦੇਖੋ ਪੂਰੀ ਸਿਲਾਈ 'ਚ ਆਹ ਕੁੰਡਾ ਸਿੰਗਲ ਰਹੂਗਾ, ਦੋ ਵਾਲੇ ਕੁੰਡੇ ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਸਿੱਧੀ ਬਣਾਉਣੀ ਹੈ ਉਲਟੀ ਸਾਈਡ ਤੋਂ ਸਿਲਾਈ ਆਪਾਂ। ਇਹ ਇੱਕ ਕੁੰਡਾ ਆਪਾਂ ਸਿੰਗਲ ਬਣਾ ਲੈਣਾ, ਅਗਲੇ ਦੋਵਾਂ ਦਾ ਇੱਕ ਕਰ ਦਾਂਗੇ। ਬਸ ਆਹੀ ਦੋ ਦੋ ਸਿਲਾਈਆਂ ਪੈਣੀਆਂ ਜੀ ਸਾਰੀ ਡਿਜ਼ਾਈਨ 'ਚ, ਕੋਟੀ ਸਵੈਟਰ 'ਚ ਆਹੀ ਦੋ ਦੋ ਸਿਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆ ਲਓ ਜੀ, ਆਪਾਂ ਇੰਨਾ ਡਿਜ਼ਾਈਨ ਬਣਾਇਆ, ਇਹਦੇ ਤੇ ਹੀ ਬਣਾਇਆ ਦੇਖੋ ਜੀ, ਜਿਹੜਾ ਆਪਾਂ ਸਟਾਰਟ ਕੀਤਾ ਸੀਗਾ। ਤੇ ਦੇਖੋ ਬਹੁਤ ਸੋਹਣਾ ਲੱਗਦਾ ਡਿਜ਼ਾਈਨ, ਬਰੀਕ ਬਰੀਕ ਤੇ ਦੋ ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਫਿਰ ਬਹੁਤ ਸੋਹਣਾ ਲੱਗਦਾ। ਜ਼ਰੂਰ ਟਰਾਈ ਕਰਿਓ ਤੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਪਲੀਜ਼ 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 ਸ਼ੇਅਰ ਤੇ ਲਾਈਕ ਕਰਨ ਵਾਸਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ।